ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸ਼ਾਮ ਦਾ ਟਾਈਮ ਹੋਇਆ ਸੀ, ਆਪਾਂ ਨਾ ਉਰੇ ਅਰਬੀ ਦੀ ਸਬਜ਼ੀ ਕੱਟ ਰਹੇ ਸੀ। ਅੱਜ ਨਾ ਆਪਾਂ ਨੇ ਅਰਬੀ ਬਣਾਉਣੀ ਸੀ। ਮੈਂ ਕਿਹਾ ਚੱਲ ਅੱਜ ਅਰਬੀ ਬਣਾ ਲੈਣੇ ਆ, ਵੀ ਕਈ ਦਿਨ ਹੋ ਗਏ ਦਾਲਾਂ ਜੀਆਂ ਨੂੰ ਬਣਾਉਂਦਿਆਂ ਨੂੰ, ਵੀ ਚੱਲ ਅੱਜ ਸੁੱਕੀ ਸਬਜ਼ੀ ਬਣਾ ਲੈਣੇ ਆ। ਸਰਦਾਰ ਜੀ ਲੈ ਕੇ ਆਏ ਸੀ, ਤਾਂ ਕਰਕੇ ਮੈਂ ਕਿਹਾ ਵੀ ਚੱਲ, ਸਰਦਾਰ ਜੀ ਕਹਿੰਦੇ ਹੁੰਦੇ ਵੀ ਚੱਲ ਸੁੱਕੀ ਸਬਜ਼ੀ ਬਣਾ ਲਈ, ਤਾਂ ਆਪਾਂ ਇੱਥੇ ਬੈਠ ਕੇ ਕੱਟ ਰਹੇ ਦੀ ਸਬਜ਼ੀ। ਸਾਰੇ ਜਾਣੇ ਬੈਠੇ ਸੀ ਉਰੇ। ਚੱਲ ਹੈ ਨਾ ਵੀ ਐਂ ਤੇ ਵੀ ਚਲੋ, ਮੈਂ ਕਿਹਾ ਵੀ ਚੱਲ, ਮੈਂ ਸਾਜਰੇ ਲੱਗ ਗਈ ਸੀ ਅੱਜ ਸ਼ਾਮ ਨੂੰ ਤਿੰਨ ਕੁ ਵਜੇ ਲੱਗ ਗਈ ਸੀ ਸਬਜ਼ੀ ਕੱਟਣ। ਫਿਰ ਵੀ ਬਹੁਤ ਟਾਈਮ ਲੱਗ ਜਾਂਦਾ ਸਬਜ਼ੀ ਕੱਟਣੇ ਨੂੰ, ਬਰੀਕੀ ਜਿਹਾ ਕੰਮ ਹੁੰਦਾ ਇਹ ਸਬਜ਼ੀ ਕੱਟਣਾ ਵੀ। ਚਲੋ ਪਹਿਲਾਂ ਆਪਾਂ ਨੇ ਧੋ ਲਈ ਸੀ ਇਹ, ਧੋ ਧੂ ਕੇ ਆਪਾਂ ਫਿਰ ਕੱਟਣ ਲੱਗ ਗਏ। ਹੁਣ ਕੱਟ ਕੇ ਬਾਅਦ ਚੋਂ ਫਿਰ ਧੋਵਾਂਗੇ ਇਹਨੂੰ ਸਬਜ਼ੀ ਨੂੰ। ਹਾਂਜੀ, ਆਪਾਂ ਨੇ ਨਾ ਦੁਪਹਿਰੇ ਚਾਹ ਚੂਹ ਬਣਾ ਕੇ ਪੀ ਲਈ ਸੀ, ਚਾਹ ਵਾਲੇ ਹਜੇ ਭਾਂਡੇ ਪਏ ਸੀ ਉੱਕਣੀ। ਮੈਂ ਕਿਹਾ ਚੱਲ ਹੁਣ ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ। ਅੱਜ ਹੈਗਾ ਸੀ ਸੰਡੇ, ਦਿਨ ਹੈਗਾ ਸੀ ਸੰਡੇ ਅੱਜ। ਮੈਂ ਕਿਹਾ ਵੀ ਚਲੋ ਨਾ ਵੀ ਆਪਾਂ ਨਾ ਖਵਾਜੇ ਦਾ ਮੱਥਾ ਨਹੀਂ ਟੇਕਿਆ ਸੀ ਉੱਦਣ ਮੋਟਰ ਚਲਾਈ ਤੀ। ਆਪਾਂ ਅੱਜ ਖਵਾਜੇ ਦਾ ਮੱਥਾ ਟੇਕ ਲਿਆ ਵੀ ਉੱਥੇ ਚੱਲ ਮੋਟਰ 'ਤੇ ਮੱਥਾ ਟੇਕ ਕੇ ਆਉਣਗੇ ਸਰਦਾਰ ਜੀ, ਅਚਾਰ ਲੈਣ ਜਾਣਾ ਸੀ ਉਹਨਾਂ ਨੇ। ਮੈਂ ਉਰੇ ਦੋ ਕੌਲੀਆਂ ਸ਼ੱਕਰ ਦੀਆਂ ਪਾਈਆਂ ਤੇ ਮਿੱਠੇ ਚੌਲ ਬਣਾਉਣ ਲੱਗੀ ਸੀ। ਮੈਂ ਚੱਲ ਮਿੱਠੇ ਚੌਲ ਬਣਾ ਲਾਂਗੇ, ਤਾਂ ਕਰਕੇ ਆਪਾਂ ਇੱਧਰ ਡੱਬੂ ਦੇ ਵਿੱਚ ਪਾਣੀ ਪਾ ਲਿਆ ਤੇ ਮੈਂ ਚੱਲ ਗੈਸ 'ਤੇ ਕਰ ਲੈਣੀ ਆਪਾਂ ਵੀ ਚਾਸਨੀ ਇੱਥੇ ਬਣਾ ਲੈਣੀ ਆ। ਮੈਂ ਇੱਥੇ ਧਰਤੀ ਸੀ ਚਾਸਨੀ ਬਣਾਉਣ ਨੂੰ, ਮੈਂ ਕਿਹਾ ਵੀ ਚੱਲ ਇੱਥੇ ਬਣ ਜੂਗੀ ਚਾਸਨੀ, ਵੀ ਬਾਹਰ ਆਪਾਂ ਚੁੱਲ੍ਹੇ ਪਰ ਬਣਾ ਲਾਂਗੇ। ਚੁੱਲ੍ਹੇ ਪਰ ਇੱਕ ਬਹੁਤ ਜ਼ਿਆਦਾ ਨਾ ਖਲਾਰਾ ਪੈ ਜਾਂਦਾ, ਉੱਧਰ ਪਾਥੀਆਂ ਕਰਕੇ ਬਹੁਤ ਜ਼ਿਆਦਾ ਖਲਾਰਾ ਪੈ ਗਿਆ, ਤਾਂ ਕਰਕੇ ਫਿਰ ਮੈਂ ਥੋੜ੍ਹੀਆਂ ਜਿਹੀਆਂ ਚਕਾਈਆਂ ਤੇ ਆਪਣੀ ਚਾਸਨੀ ਵੀ ਰਿੱਝ ਗਈ। ਐਂ ਵੀ ਚੱਲ ਸ਼ੱਕਰ ਸਮਾਰ ਕੇ ਚੰਗੀ ਤਰ੍ਹਾਂ ਘੁਲ ਜਾਂਦੀ ਆ। ਮੈਂ ਉਰੇ ਸੰਦਲਪ੍ਰੀਤ ਖੜਾਈ ਵੀ ਤੀ, ਮੈਂ ਸੰਦਲ ਦੇਖੀ ਮਾੜੀ ਜੀ ਚਾਸਨੀ ਨੂੰ। ਉਹ ਫਿਰ ਮੈਂ ਬਾਅਦ ਚੋਂ ਲੈ ਕੇ ਗਈ ਹਾਂ ਚੱਕ ਕੇ, ਚੱਲ ਚਾਹ ਭੁੰਨੀ ਲੈ ਗਈ ਸੀ ਔਰ ਚਾਸਨੀ ਲੈ ਗਈ ਸੀ ਚੱਕ ਕੇ। ਆਪਾਂ ਬਾਹਰ ਚੁੱਲ੍ਹੇ ਪਰ ਨਾ ਪੋਚਾ ਲਾਇਆ ਸੀ, ਪੋਚਾ ਲਾ ਰਹੇ ਸੀ ਚੁੱਲ੍ਹੇ ਨੂੰ। ਮੈਂ ਕਿਹਾ ਵੀ ਚੱਲ ਹੈ ਨਾ ਮਿੱਠੇ ਚੌਲ ਬਣਾਉਣੇ ਨੇ, ਆਪਾਂ ਨੇ ਮੱਥਾ ਟੇਕਣਾ ਹੈ ਨਾ ਖਵਾਜੇ ਦਾ, ਵੀ ਆਪਾਂ ਚੁੱਲ੍ਹੇ 'ਤੇ ਪੋਚਾ ਲਾ ਦਈਏ ਪਹਿਲਾਂ। ਮੈਂ ਇੱਥੇ ਪੋਚਾ ਲਾਉਣ ਲੱਗੀ ਵੀ ਸੀ ਕਿ ਚੁੱਲ੍ਹਾ ਰੋਜ਼ ਡੇਲੀ ਬਲਦਾ ਨਾ, ਤਾਂ ਕਰਕੇ ਦੋਏ ਟਾਈਮ ਬਾਲਦੇ ਹਾਂ ਆਪਾਂ ਚੁੱਲ੍ਹਾ। ਉਹਦੇ ਕਰਕੇ ਨਾ ਥੋੜ੍ਹੀ ਜਿਹੀ ਸਵਾਹ ਜ਼ਿਆਦਾ ਹੋ ਜਾਂਦੀ ਹੈ, ਫਿਰ ਫਿਰ ਇਹ ਜ਼ਿਆਦੇ ਲੋਹੇ ਦਾ ਚੁੱਲ੍ਹਾ ਨਾ ਇਹ ਫਿਰ ਕਾਲਸ ਵੱਧ ਲੱਗ ਜਾਂਦੀ ਹੈ। ਮਿੱਟੀ ਨਹੀਂ ਲਾਈ ਵੀ ਹੈਗੀ, ਮਿੱਟੀ ਵੀ ਕਿੱਥੋਂ ਲਿਆਈ ਜਾਵੇ ਹੈ ਨਾ, ਪਹਿਲਾਂ ਲਿਆਉਣ ਦੀ ਘੋਲ ਹੋ ਜਾਂਦੀ ਹੈ ਵੀ ਕਿਹਨੂੰ ਕਹੇ ਵੀ ਕਿਹੜਾ ਲਿਆ ਕੇ ਦਊਗਾ ਚੱਲ ਮਿੱਟੀ ਹੈ ਨਾ, ਟੋਭੇ ਜਿਹੇ 'ਚ ਉੱਥੇ ਐਡੀ ਦੂਰੋਂ, ਵੀ ਛੱਡ ਪਰਾਂ ਚੱਲ ਚੁ ਲੋਹੇ ਦਾ ਚੁੱਲ੍ਹਾ ਆਰਾਮਦਾਰੀ ਹੈ ਨਾ, ਫਿਰ ਫੁੱਟ ਜਾਂਦਾ, ਫਿਰ ਲਾਉਣੀ ਪੈਂਦੀ ਹੈ ਮਿੱਟੀ। ਤਾਂ ਕਰਕੇ ਆਪਾਂ ਹੁਣ ਇਹਦੇ ਪਰ ਪੋਚਾ ਲਾ ਲਿਆ, ਸੁੱਕ ਕੇ ਨਾ ਬਹੁਤ ਸੋਹਣਾ ਨੇ ਚਿੱਟਾ ਹੋ ਜਾਣਾ ਚੁੱਲ੍ਹੇ ਨੇ। ਆਪਾਂ ਜਦੇ ਅੱਗ ਮਚਾ ਲਈ ਇੱਥੇ। ਆਪਾਂ ਨੇ ਹੁਣ ਪਿੱਤਲ ਦਾ ਪਤੀਲਾ ਧਰ ਲਿਆ, ਹੁਣ ਆਪਾਂ ਇਹਦੇ ਵਿੱਚ ਮਿੱਠੇ ਚੌਲ ਬਣਾਵਾਂਗੇ ਅੱਜ।
ਅੱਜ ਆਪਣੇ ਇੱਥੇ ਖਵਾਜੇ ਦਾ ਮੱਥਾ ਟੇਕਿਆ ਆਪਣੀ ਮੋਟਰ ਪਰ। ਆਪਾਂ ਉਰੇ ਮੈਂ ਕਿਹਾ ਵੀ ਚੱਲ ਹੈ ਨਾ ਵੀ ਆਪਾਂ ਉਰੇ ਹੁਣ ਲੱਗੇ ਤੀ ਸ਼ਾਮ ਜਿਹੇ ਨੂੰ ਉਰੇ ਟਾਈਮ ਫਿਰ ਵੀ ਖਾਸਾ ਹੋ ਗਿਆ ਤੇ ਸਬਜ਼ੀ ਕੱਟਣੇ ਨੂੰ ਮੈਂ ਬਹੁਤ ਟਾਈਮ ਲੱਗ ਗਿਆ ਸੀ, ਤਾਂ ਕਰਕੇ ਉਰੇ ਬਹੁਤ ਜ਼ਿਆਦਾ ਖਲਾਰਾ ਜਿਹਾ ਹੋਇਆ ਪਿਆ ਸੀ। ਪਹਿਲਾਂ ਤਾਂ ਗੋਹੇ ਗੂਹੇ ਜਿਹੇ ਜ਼ਿਆਦਾ ਪਏ ਸੀ, ਮੈਂ ਉਹ ਚੁਕਾਏ ਹੈ ਨਾ। ਫਿਰ ਮੈਂ ਕਿਹਾ ਵੀ ਚੱਲ ਉਰੇ ਹੁਣ ਮੈਂ ਬਣਾ ਲੈਣੀ। ਹੁਣ ਮੈਂ ਤੜਕਾ ਲਾਉਣ ਲੱਗੀ ਵੀ ਸੀ। ਆਪਾਂ ਹੁਣ ਇਹਦੇ ਵਿੱਚ ਇੱਕ ਕੜਛੀ ਘਿਓ ਦੀ ਪਾਈ ਆ, ਦੇਸੀ ਘਿਓ ਪਾਇਆ ਸੀ ਆਪਾਂ ਨੇ। ਆਹ ਆਪਾਂ ਨੇ ਇਲਾਇਚੀਆਂ, ਬੜੀਆਂ ਇਲਾਇਚੀਆਂ ਪਾਤੀਆਂ, ਲੌਂਗ ਪਾਤੇ, ਇਲਾਇਚੀਆਂ ਪਾਤੀਆਂ ਇਹਦੇ ਵਿੱਚ ਮਿੱਠੇ ਚੌਲਾਂ 'ਚ, ਔਰ ਵਧੀਆ ਲੱਗਦੇ ਨੇ। ਆਪਾਂ ਹੁਣ ਇਹਦੇ ਬਸ ਇਹ ਇੱਕ ਇਲਾਇਚੀ ਹੋਰ ਸੀ ਪਾਤੀ ਤੀ। ਥੋੜ੍ਹੀ ਬਣਾਏ ਸੀ ਚੌਲ ਆਪਣੇ, ਬਾਹਲੇ ਨਹੀਂ ਬਣਾਏ ਸੀ ਚੌਲ। ਆਪਾਂ ਹੁਣ ਇਹਨੂੰ ਚਾਸਨੀ ਨੂੰ ਪੁਣ ਦਾਂਗੇ। ਬਸ ਪੁਣ ਕੇ ਆਪਾਂ ਹੁਣ ਇਹਨੂੰ, ਕਿਉਂ ਆਪਾਂ ਨੇ ਬਾਹਾ ਉੱਧਰ ਗੈਸ ਪਰ ਆਪਣੇ ਰਝਾਲੀ 'ਚ ਇਹ ਚਾਸਨੀ, ਕੁਛ ਨਹੀਂ ਨਿਕਲਿਆ ਸ਼ੱਕਰ ਦੇ ਵਿੱਚੋਂ, ਫਿਰ ਵੀ ਚੱਲ ਪੁਣ ਕੇ ਤਾਂ ਪਾਉਣੀ ਓ ਪਾਉਣੀ ਚਾਹੀਦੀ ਆ। ਆਪਾਂ ਹੁਣ ਇਹਦੇ ਵਿੱਚ ਧੋ ਸਮਾਰ ਲਏ ਚੌਲ, ਦੋ ਕੌਲੀਆਂ ਆਪਾਂ ਚੌਲਾਂ ਦੀਆਂ ਪਾਈ ਸੀ। ਆਪਾਂ ਨੇ ਹੁਣ ਚੌਲ ਇਹਦੇ ਵਿੱਚ ਪਾ ਤੇ, ਬਸ ਹੁਣ ਰਿੱਝ ਜਾਣਗੇ ਜਦ ਆਪਾਂ ਉਰੇ ਸਬਜ਼ੀ ਨੂੰ ਤੜਕਾ ਲਾ ਦਾਂਗੇ ਇੱਥੇ ਬੈਠ ਕੇ ਚੁੱਲ੍ਹੇ ਪਰੇ। ਗਰਮੀ ਬਹੁਤ ਸੀ ਅੱਜ, ਵੱਟ ਬਹੁਤ ਹੋਇਆ ਸੀ। ਪਹਿਲਾਂ ਤਾਂ ਸ਼ਾ ਸਵੇਰੇ ਦੁਪਹਿਰੇ ਜੇ ਬਹੁਤ ਮਤਲਬ ਬੱਦਲ ਆ ਗਏ ਸੀ, ਸਵੇਰੇ ਬਹੁਤ ਬੱਦਲ ਆਇਆ ਵਾ ਸੀ, ਦੁਪਹਿਰ ਤੱਕ ਰਿਹਾ, ਫਿਰ ਤਾਂ ਬਹੁਤ ਧੁੱਪਾਂ ਜਿਹੀ ਨਿਕਲ ਗਈ, ਗਰਮੀ ਜਿਹੀ ਹੋ ਗਈ ਬਹੁਤ ਜ਼ਿਆਦਾ, ਬਾਹਲੀ ਹੋ ਗਈ ਸੀ ਗਰਮੀ ਜੀ। ਉਰੇ ਵੀ ਅੱਜ ਚ ਅੱਜ ਨਾ ਧੁੱਪਾਂ ਨਿਕਲ ਗਈ ਤੇ ਚਲੋ ਹੈ ਨਾ ਧੁੱਪਾਂ ਵੀ ਜ਼ਰੂਰੀ ਨਿਕਲਣੀ, ਪਰ ਗਰਮੀ ਵੀ ਹੈ ਨਾ। ਚਲ ਐਂ ਆ ਵੀ ਹੁਣ ਨਾ ਬੱਦਲ ਬਹੁਤ ਹੋਇਆ ਵੈਸੇ, ਚਲੋ ਰੱਬ ਮੀਂਹ ਪਾ ਦਿੰਦਾ, ਚੱਲ ਗਰਮੀ ਜਿਹੀ ਚੱਕੀ ਜਾਂਦੀ ਹੈ ਨਾ, ਪਸ਼ੂਆਂ ਨੂੰ ਵੀ ਰਾਹਤ ਜਿਹੀ ਮਿਲ ਜਾਂਦੀ ਹੈ, ਚਲੋ ਉਹਨਾਂ ਨੂੰ ਵੀ ਠੀਕ ਰਹਿੰਦਾ। ਬਸ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਆਪਣਾ ਚੌਲਾਂ ਦਾ, ਬਸ ਬਣ ਕੇ ਹੁਣ ਆਪਣੇ ਤਿਆਰ ਹੋ ਜਾਣਗੇ। ਇੱਥੇ ਟਾਈਮ ਬਾਹਲਾ ਨਹੀਂ ਲੱਗਦਾ ਅਤੇ ਆਪਣੇ ਬਣ ਗਏ। ਥੋੜ੍ਹੇ ਬਣਾਏ ਸੀ ਚੌਲ, ਬਾਹਲੇ ਨਹੀਂ ਸੀ ਬਣਾਏ ਹੈਗੇ। ਮੈਂ ਚੱਲ ਕੁਛ ਮੱਥਾ ਟੇਕ ਲਾਂਗੇ, ਕੁਛ ਨੇ ਬੱਚਿਆਂ ਨੇ ਖਾਣੇ ਹੋਣਗੇ, ਜਿੰਨੇ ਕੁ ਉਨੇ ਕੁ ਖਾ ਲੈਣਗੇ। ਇਹ ਨਾ ਆਪਣੇ ਥੋੜ੍ਹੇ ਜਿਹੇ ਚੌਲ, ਇਹਨਾਂ 'ਚ ਨਾ ਥੋੜ੍ਹਾ ਜਿਹਾ ਪਾਣੀ ਜਿਹਾ ਰਹਿ ਗਿਆ, ਮਤਲਬ ਰਸ ਮਿੱਸੇ ਜਿਹੇ ਤੀ, ਉਹ ਨਾ ਆਪਾਂ ਨੇ ਭਾਫ ਬੰਦ ਕਰਤੀ, ਉਹਦੇ ਨਾਲ ਜਮੀ ਸੁੱਕ ਜਾਣਗੇ ਫਿਰ। ਨਹੀਂ ਫਿਰ ਮੈਂ ਕਿਹਾ ਵੀ ਜਦ ਜੇ ਹੋਰ ਪਾਣੀ ਪਾ ਕੇ ਰਝਾਉਂਗੇ ਫਿਰ ਗਾਰਾ ਜਿਹਾ ਬਣ ਜੂਗਾ। ਅਤੇ ਆਪਾਂ ਨੇ ਨਾ ਹੁਣ ਕੜਾਹੀ ਧਰ ਲਈ, ਇਹਦੇ ਪਰ ਲੋਂਡਾ ਰੱਖ ਲਿਆ ਆਪਾਂ ਇਹਦੇ ਵਿੱਚ, ਸੌਰੀ ਜੀ, ਲੋਂਡਾ ਰੱਖ ਲਿਆ। ਲੋਂਡਾ ਰੱਖ ਕੇ ਆਪਾਂ ਹੁਣ ਨਾ ਇਹਦੇ ਵਿੱਚ ਇੱਕ ਕੜਛੀ ਤੇਲ ਦੀ ਪਾ ਲਈ। ਹੁਣ ਆਪਾਂ ਇੱਥੇ ਤੜਕਾ ਲਾ ਦਾਂਗੇ ਸਬਜ਼ੀ ਨੂੰ। ਹੁਣ ਬਸ ਪਿਆਜ਼ ਮੈਂ ਕੱਟ ਲਏ ਸੀ, ਧੋ ਲਏ ਸੀ, ਇੱਥੇ ਧੋ ਲਏ ਸੀ ਬੈਠ ਕੇ। ਆਪਾਂ ਹੁਣ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਆਪਾਂ ਨੇ ਪਿਆਜ਼ ਪਾ ਦੇਣੇ ਨੇ ਇਹਦੇ ਵਿੱਚ, ਕੜਛੀ ਨਾਲੇ ਲੱਗ ਗਈ ਮੈਂ ਪਾਉਣ, ਧੋਤੇ ਵੀ ਸੀ ਨਾ ਪਿਆਜ਼। ਮਸਾਲਾ ਨਹੀਂ ਕੁੱਟਿਆ ਹੈਗਾ ਵੀ, ਬਸ ਇਹ ਪਿਆਜ਼ ਪਤਲਾ ਪਤਲਾ ਬਰੀਕ ਬਰੀਕ ਜਿਹਾ ਕੱਟ ਕੇ ਆਪਾਂ ਨੇ ਬਸ ਇਹਦਾ ਤੜਕਾ ਲਾ ਤਾ। ਸਬਜ਼ੀ ਥੋੜ੍ਹੀ ਸੀ, ਕਿਹੜਾ ਬਾਹਲੀ ਸੀ ਸਬਜ਼ੀ, ਇਹ ਵੀ ਥੋੜ੍ਹੀ ਜਿਹੀ ਹੁੰਦੀ ਹੈ ਸਬਜ਼ੀ। ਚਲੋ ਰੋਜ਼ ਡੇਲੀ ਬਣਦੀ ਹੈ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਬਣਾਉਣੇ ਹੁੰਦੇ ਹਾਂ ਸਬਜ਼ੀ, ਬਾਹਲੀ ਨਹੀਂ ਬਣਾਉਂਦੇ ਹੈਗੇ। ਫਿਰ ਵੀ ਬੱਚੇ, ਚਲ ਬੱਚੇ ਖਾਂਦੇ ਨੇ, ਫਿਰ ਵੀ ਥੋੜ੍ਹੀ ਓ ਖਾਂਦੇ ਹੁੰਦੇ ਨੇ ਸਬਜ਼ੀ। ਬਣਾ ਤਾਂ ਲੈਂਦੇ ਹੁੰਦੇ ਹਾਂ, ਕਈ ਆਈਟਮਾਂ ਬਣ ਜਾਂਦੀਆਂ ਨੇ। ਹੁਣ ਚੌਲ ਬਣ ਗਏ, ਕੁਛ ਸੁੱਕੀ ਸਬਜ਼ੀ ਬਣ ਗਈ।
ਬਸ ਕੁਛ ਚੌਲ ਖਾ ਲੈਣਗੇ, ਕੁਛ ਸਬਜ਼ੀ ਰੋਟੀ। ਫਿਰ ਜੇ ਹੁਣ ਚੌਲ ਬਣਾਉਂਦੀ ਫਿਰ ਸਬਜ਼ੀ ਵੀ ਬਣਨੀ ਜ਼ਰੂਰੀ ਸੀ ਅਤੇ ਸਬਜ਼ੀ ਆਪਾਂ ਨੇ ਬਣਾਈ ਵੀ ਹੈ ਨਹੀਂ ਸੀ ਆਪਣੇ ਕੋਲ ਸਬਜ਼ੀ, ਨਾ ਸਵੇਰੇ ਸੀ। ਤਾਂ ਕਰਕੇ ਮੈਂ ਕਿਹਾ ਵੀ ਚੱਲ ਥੋੜ੍ਹੀ ਬਣਾ ਲੈਣੀ ਆ, ਵੀ ਦੂਏ ਦਿਨ ਤਾਂ ਫਿਰ ਖਾਧੇ ਵੀ ਨਹੀਂ ਜਾਂਦੇ ਹੈਗੇ ਆਦੇ ਨਾ। ਹੁਣ ਨਾ ਥੋੜ੍ਹੇ ਜਿਹੇ ਇਹਨਾਂ ਦੇ ਵਿੱਚ ਨਾ ਰਾ ਉਹ ਰਹਿ ਗਿਆ, ਮਤਲਬ ਪਾਣੀ ਜਿਹਾ ਰਹਿ ਗਿਆ ਇਹਦੇ ਵਿੱਚ ਚੌਲਾਂ 'ਚ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਨਾ ਥੋੜ੍ਹਾ ਜਿਹਾ ਜਿਹੜਾ ਹੋਊਗਾ ਨਾ ਉਹ ਰਸ ਮਿਸਾ ਜਿਹਾ ਨਾ ਮੁੜ ਜੂਗਾ ਪਾਣੀ, ਫਿਰ ਭਾਫ ਨਾਲ ਸੁੱਕ ਜਾਂਦਾ ਹੁੰਦਾ ਪਾਣੀ ਚੌਲਾਂ ਦਾ। ਆਪਾਂ ਹੁਣ ਇੱਥੇ ਬਸ ਅਰਬੀ ਪਾਤੀ, ਅਰਬੀ ਆਪਾਂ ਹੁਣ ਉਹ ਲੋਂਡਾ ਨਾ ਪਿੱਛੇ ਉਹ ਨਾ ਸਟੈਂਡ ਮੂਹਰੇ ਨੂੰ ਹੋ ਗਿਆ, ਉਹ ਨਾ ਪਿੱਛੇ ਨੂੰ ਭੱਜ ਲਿਆ ਸੀ ਲੋਂਡਾ। ਹੁਣ ਮੈਂ ਤਾਂ ਹੀ ਥੱਲੇ ਤਾਰ ਕੇ ਨਾ ਮੈਂ ਉਹ ਜਿਹੜਾ ਸਟੈਂਡ ਹੈ, ਗੈਸ ਵਾਲਾ ਸਟੈਂਡ ਹੈ, ਉਹ ਮੈਂ ਤਾਂ ਹੀ ਸੈੱਟ ਕਰਿਆ। ਇਹ ਨਾ ਪਤਾ ਗੈਸ ਵਾਲਾ ਸਟੈਂਡ ਮੈਂ ਤਾਂ ਰੱਖ ਲੈਣੀ ਹੁੰਦੀ ਹਾਂ, ਜਿਹੜਾ ਧੂੰਆਂ ਹੁੰਦਾ ਇਹ ਮਤਲਬ ਨਾ ਬਾਹਰ ਨਿਕਲੀ ਜਾਂਦਾ ਧੂੰਆਂ। ਜੇ ਇਹਨੂੰ ਮੈਂ ਸਟੈਂਡ ਨੂੰ ਨਹੀਂ ਰੱਖਦੀ ਹੈਗੀ, ਕਿਉਂ ਇਹ ਗੋਲ ਹੈ ਨਾ ਚੁੱਲ੍ਹਾ, ਇਹ ਇਹ ਉਹਦਾ ਧੂੰਆਂ ਨਾ ਮੂਹਰੇ ਨੂੰ ਵਾਪਸ ਨੂੰ ਮੁੜੀ ਜਾਂਦਾ, ਫਿਰ ਮੂੰਹ ਕੰਨੀ ਨੂੰ ਆਈ ਜਾਂਦਾ। ਫਿਰ ਇਹ ਧੂੰਆਂ ਆਪਣਾ ਚਿਮਣੀ ਹੈ ਉੱਪਰ ਬਣੀ ਵੀ, ਬਹੁਤ ਸੋਹਣੀ ਚਿਮਨੀ ਹੈ ਇਹ, ਫਿਰ ਵਾਪਸ ਉੱਪਰ ਚਿਮਨੀ ਦੇ ਵਿੱਚ ਨੂੰ ਨਿਕਲੀ ਜਾਂਦਾ ਧੂੰਆਂ, ਜਿੰਨਾ ਵੀ ਹੁੰਦਾ ਧੂੰਆਂ ਉੱਥੇ ਨੂੰ ਵਾਪਸ ਨਿਕਲੀ ਜਾਂਦਾ ਹੁੰਦਾ, ਧੂੰਆਂ ਚਲਿਆ ਜਾਂਦਾ। ਤਾਂ ਕਰਕੇ ਫਿਰ ਮੈਂ ਇਹ ਗੈਸ ਵਾਲਾ ਜਿਹੜਾ ਸਟੈਂਡ ਹੈ, ਇੱਕ ਦਿਨ ਗੈਸ ਵਾਲਾ ਸਟੈਂਡ ਲਾਤਾ ਸੀ, ਉਹ ਫਿਰ ਮੈਂ ਇਹਦੇ ਪਰ ਚੁੱਲ੍ਹੇ ਪਰ ਧਰਤਾ। ਇਹ ਨਾ ਹੁਣ ਧੂੰਆਂ ਸਾਰੇ ਤਾਂ ਹੀ ਵਾਪਸ ਚਲਿਆ ਜਾਂਦਾ ਔਰ ਬਹੁਤ ਆਰਾਮਦਾਰੀ ਹੈ। ਚੱਲ ਆਪਣਾ ਹੈ ਨਾ ਤਵਾ ਵੀ ਧਰ ਲੈਣੀ ਆ ਮੈਂ ਇੱਥੇ, ਕੜਾਹੀ ਵੀ, ਜੋ ਮਰਜ਼ੀ, ਛੋਟੀ ਪਤੀਲੀ ਵੀ ਧਰ ਲਾ, ਚਾਹੇ ਪਤੀਲਾ ਵੀ ਧਰ ਲਾ, ਜੋ ਮਰਜ਼ੀ ਕੁਛ ਧਰ ਲੈ ਇਹਦੇ ਪਰ ਚੁੱਲ੍ਹੇ ਪਰ, ਮਤਲਬ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸਟੈਂਡ ਬਸ ਵਿੱਚ ਬਹੁਤ ਸੋਹਣਾ ਫਿੱਟ ਹੋ ਜਾਂਦਾ ਹੁੰਦਾ ਇਹਦੇ ਵਿੱਚ। ਚੱਕਵਾਂ ਜਿਹਾ ਸਟੈਂਡ ਹੈ, ਤਾਰ ਕੇ ਆਪਣਾ ਚਾਹੇ ਥੱਲੇ ਰੱਖ ਦਿਓ, ਕਿਉਂ ਨਾ ਆਪਣਾ ਬਾਹਲਾ ਫੂਕਿਆ ਜਦੋਂ ਆਪਣਾ ਕੰਮ ਕਰਿਆ ਇਹ ਚੁੱਲ੍ਹੇ ਪਰ ਆਪਣਾ ਜਦੇ ਤਾਰ ਕੇ ਰੱਖ ਦਿਓ, ਜਿਵੇਂ ਆਪਾਂ ਤਵਾ ਤਾਰ ਦਿੰਦੇ ਆਪਣਾ ਸਟੈਂਡ ਵੀ ਉਤਰ ਜਾਂਦਾ। ਫਿਕਸ ਨਹੀਂ ਆਪਣੇ ਇਹ ਕਰਾਇਆ ਵਾ ਹੈਗਾ, ਚੱਕਵਾਂ ਹੀ ਆ। ਕਿਉਂ ਜੇ ਆਪਾਂ ਮਿੱਟੀ ਦਾ ਚੁੱਲ੍ਹਾ ਬਣਾਉਂਦੇ ਨੇ ਫਿਰ ਅਗਲਾ ਫਿਕਸ ਕਰ ਲੈਂਦਾ ਹੁੰਦਾ, ਇਹ ਤਾਂ ਸਮਾਂ ਤੇ ਲੋਹੇ ਦਾ ਚੁੱਲ੍ਹਾ, ਚਲੋ ਆਪਾਂ ਚੱਕ ਕੇ ਆਪਣਾ ਇੱਕਣ ਵਰਤ ਲੈਣਾ ਹੈ ਵੀ ਨਹੀਂ। ਸਬਜ਼ੀ ਬਸ ਹੁਣ ਥੋੜ੍ਹਾ ਚਿਰ ਤੱਕ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।